ਗੋਲੀ ਨੇ ਤਾਂ ਨਾ ਕਿਆ ਬਾਤ ਆ ਬਈ, ਗੋਲੇ ਵੀ ਉੱਡਣ ਲੱਗ ਗਏ ਬਈ ਬਾਰਾਂ ਬਾਰਾਂ ਘੰਟੇ।
ਹੀ ਬਣਾ ਲਓ ਬਾਈ। ਇਹ ਹੈ ਤਾਂ ਚੀਨਿਆਂ ਦੀ ਆ, ਪਰ ਇਹਦਾ ਰੰਗ ਆ ਨੀਲੇ ਊਂ ਗੋਲੇ ਰੰਗ।
ਅੱਛਾ,
ਲਓ ਮਿੱਤਰੋ, ਬਾਜੀ ਤੇ ਆਏ ਸੀ ਆਪਾਂ ਖ਼ਾਨ ਭੈਣੀ ਵਾਲੇ ਦੇ ਪਿੰਡ, ਤੇ ਬਾਜੀ ਲਾਸਟ ਟਾਈਮ ਤੇ ਆ, ਪੂਰੇ ਸੰਗੀ ਫਸੇ ਹੋਏ ਵੀ ਵਧੀਆ ਬਈ। ਬਾਈ ਸੌ ਮੁੱਢ ਨੂੰ ਬਈ, ਇੱਕ ਸੌ ਇਕਤਾਲੀ ਕਬੂਤਰ ਉੱਡੇ ਸੀ।
ਕਹਿੰਦੇ ਕਹਿੰਦੇ ਗੋਲੇ ਉੜਦੇ ਨੇ, ਅੱਜ ਗੋਲੇ ਉਡਾ ਕੇ ਦਿਖਾਇਆ ਬਈ। ਡਾਕਟਰ ਰਾਜ ਉਪਲੀ ਆ ਗਿਆ, ਬਹੁਤ ਬਹੁਤ ਧੰਨਵਾਦ ਡਾਕਟਰ ਰਾਜ ਉਪਲੀ ਦਾ। ਇਹ ਆ ਗਿਆ, ਕਹਿੰਦੇ ਕੌਣ ਆ ਗਿਆ?
ਕੀ ਹਾਲ ਆ ਬਈ?
ਡਾਕਟਰ ਰਾਜ ਉਪਲੀ, ਬਹੁਤ ਬਹੁਤ ਧੰਨਵਾਦ ਤੇਰਾ।
ਕੀ ਹਾਲ ਆ ਬਈ?
ਬਾਈ ਨੇ ਗੋਲੇ ਅੱਜ ਉਡਾ ਕੇ ਦਿਖਾਇਆ ਬਈ ਬਾਈ ਨੇ, ਬਹੁਤ ਬਹੁਤ ਧੰਨਵਾਦ ਬਈ ਤੇਰਾ। ਅੱਜ ਗੋਲੇ ਉੱਡੇ ਵੀ ਪੁਰਾਣਾ ਪਾਪੇ ਵੀ ਲੋਆਂ ਦਾ ਡਾਕਟਰ ਰਾਜ ਉਪਲੀ। ਇਹ ਗੱਗੀ ਕੱਟੂ ਗਰੁੱਪ ਬੂਟਾ ਗੱਗੀ ਰੁਕੇ ਡਾਕਟਰ ਰਾਜ ਉਪਲੀ ਕਹਿੰਦੇ ਲੋਕਾਂ ਤਾਂ ਗੋਲੇ ਉਡਾ ਦੇ ਅੱਜ ਤੇ ਗੋਲੇ ਗੋਲੇ ਉਡਾ ਦੇ ਡਾਕਟਰ ਰਾਜ ਉਪਲੀ ਅੱਜ ਗੋਲੇ ਬਈ ਗੋਲੇ ਕਹਿੰਦੇ ਉੱਡਦੇ ਨੀ, ਗੋਲੇ ਉਡਾ ਦੇ। ਤੀਜਾ ਨਾਮ ਦਿੱਤਾ ਡਾਕਟਰ ਰਾਜ ਉਪਲੀ, ਗੋਲੇ ਉਡਾ ਕੇ ਦਿਖਾਏ ਨੇ। ਕਹਿੰਦੇ ਡਾਕਟਰ ਰਾਜ ਉਪਲੀ ਬਹੁਤ ਧੰਨਵਾਦ, ਧੰਨਵਾਦ ਬਈ। ਕਹਿੰਦੇ ਗੱਗੀ ਕੱਟੂ ਰੁਕੇ ਲੋਕੀ ਕਹਿੰਦੇ ਗੋਲੇ ਉੱਡਦੇ, ਕਹਿੰਦੇ ਅੱਜ ਬਈ ਡਾਕਟਰ ਨੇ ਗੋਲੇ ਉਡਾ ਕੇ ਦਿਖਾ ਦੇ। ਕਹਿੰਦੇ ਡਾਕਟਰ ਉਪਲੀ ਨੇ ਕਹਿੰਦੇ ਤੀਜਾ ਨਾਮ ਪੱਕਾ ਦਿੱਤਾ। ਲੋਕ ਕਹਿੰਦੇ ਗੋਲੇ ਉੱਡਦੇ ਨਾ, ਅੱਜ ਗੋਲੇ ਉੱਡੇ ਨੇ ਬਾਈ ਧਰਤੀ। ਡਾਕਟਰ ਰਾਜ ਉਪਲੀ ਵਿੱਚ ਗੋਲੇ ਉਡਾ ਕੇ ਦਿਖਾਏ ਨੇ। ਕੋਈ ਕਹਿੰਦਾ ਵੀ ਪੁਰਾਣਾ ਖੁੰਡ ਹੈ, ਲੋਕਾਂ ਤੇ ਦਰਦ ਕਰਦਾ ਡਾਕਟਰ ਰਾਜ ਉਪਲੀ ਗੱਗੀ ਕੱਟੂ ਲੋਕਾਂ ਦੇ ਉਸਤਾਦ ਨੇ ਵੀ ਡਾਕਟਰ ਰਾਜ ਸਾਹਿਬ, ਉਹ ਡਾਕਟਰ ਰਾਜ ਨੇ ਕਹਿੰਦੇ ਲੋਕ ਡਾਕਟਰ ਇਹ ਬੂਟੇ ਦਾ ਹੀ ਬਹੁਤ ਜ਼ੋਰ ਨਾ ਬਹਿਮਾ ਡਾਕਟਰ ਹੈ। ਇਹ ਵਹਿਮ ਕਰਦਾ ਵੀ ਡਾਕਟਰ ਰਾਜ ਉਪਲੀ ਬਹੁਤ ਬੰਦਾ ਭੈੜਾ ਵੀ, ਕਹਿੰਦੇ ਲੋਕਾਂ ਦਾ ਉਸਤਾਦ ਕਹਿੰਦੇ ਉਹ ਕਹਿੰਦੇ ਨੇ ਡਾਕਟਰ ਡਾਕਟਰ ਨੇ ਗੋਲੇ ਅੱਜ ਉਡਾ ਕੇ ਦਿਖਾਏ ਨੇ ਬਈ, ਉੱਡੇ ਨੇ ਗੋਲੇ, ਮੰਨਦੇ ਆ ਡਾਕਟਰ ਜੀ। ਤੇ ਬਹੁਤ ਬਹੁਤ ਧੰਨਵਾਦ ਡਾਕਟਰ ਰਾਜ ਉਪਲੀ ਤੁਹਾਡਾ ਵੀ। ਪਾਲਾ ਧਰੌਲਾ ਹੈ ਬਾਈ, ਡੀਸੀ ਲੋਹਾ ਖੇੜਾ ਗਰੁੱਪ ਪਾਲਾ ਧਰੌਲਾ ਵੀ ਬਾਈ ਮੁੰਡੇ ਵਾਧਾ ਜਿੱਤੇ ਨੇ ਵਾਧੇ ਚ ਬਾਈ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਈ ਆਪਣਾ?
ਆਪਣਾ ਪਿੰਡ ਉਪਲੀ ਆ ਜੀ।
ਠੀਕ ਆ ਬਾਈ, ਜਿਹੜੀ ਅੱਜ ਬਾਜੀ ਹੋਈ ਆ ਕਬੂਤਰਾਂ ਦੀ, ਕਿੰਨੇ ਕਬੂਤਰ ਉੱਡੇ ਸੀ, ਕਿੰਨੇ ਨੰਬਰ ਤੇ ਆਪਣੀ ਕਬੂਤਰੀ ਆਈ ਹੈ, ਮਾੜਾ ਜਿਹਾ ਦੱਸੋਗੇ ਬਾਈ?
ਬਾਈ ਜੀ, ਇੱਥੇ ਇੱਕ ਸੌ ਪੰਤਾਲੀ ਕਬੂਤਰ ਉੱਡੇ ਸੀਗੇ ਤੇ ਦੋ ਹਜ਼ਾਰ ਐਂਟਰੀ ਸੀਗੀ ਇੱਕ ਕਬੂਤਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ, ਇੱਥੇ ਪੰਜ ਕਬੂਤਰਾਂ ਦੇ ਵਿੱਚ ਬਾਜੀ ਵੰਡੀ ਗਈ ਆ।
ਠੀਕ ਹੈ ਜੀ।
ਹਾਂਜੀ ਬਾਈ, ਤੇ ਪਹਿਲਾ ਨਾਮ ਇੱਥੇ ਫਰਿੱਜ ਸੀਗਾ, ਦੂਜਾ ਨਾਮ ਕੂਲਰ ਸੀਗਾ ਤੇ ਤੀਜਾ ਨਾਮ ਪੱਖਾ ਸੀਗਾ।
ਠੀਕ ਹੈ ਬਾਈ।
ਪੈਸੇ ਪੰਜ ਕਬੂਤਰਾਂ 'ਚ ਬਰਾਬਰ ਹੋ ਗਏ ਬਾਈ।
ਹੂੰ ਕਿਹੜੀ ਕਬੂਤਰੀ ਆ ਬਾਈ ਜਿਹਨੇ ਤੀਜਾ ਨਾਮ ਉਹ ਕੀਤਾ?
ਆਪਣਾ ਤੀਜਾ ਨੰਬਰ ਬਣਿਆਗਾ। ਆਪਣੀ ਆਹ ਕਬੂ ਆਹ ਕਬੂਤਰੀ, ਆਹ ਆਪਣੀ ਕਬੂਤਰੀ ਉੱਡੀ ਆ ਨੀਲੀ ਗੋਲੀ।
ਬਾਈ ਗੋਲੀ ਆ ਬਾਈ ਇਹ?
ਹਾਂ, ਇੱਥੋਂ ਹੀ ਬਣਾ ਲਓ ਬਾਈ।
ਬਾਈ ਰਿਕਾਰਡ ਹੀ ਤੋੜਤਾ ਯਾਰ ਗੋਲੀ ਨੇ ਤਾਂ ਨਾ। ਕਿਆ ਬਾਤ ਆ ਬਈ, ਗੋਲੇ ਵੀ ਉੱਡਣ ਲੱਗ ਗਏ ਬਈ ਬਾਰਾਂ ਬਾਰਾਂ ਘੰਟੇ।
ਇਹ ਹੈ ਤਾਂ ਚੀਨਿਆਂ ਦੀ ਆ, ਪਰ ਇਹਦਾ ਰੰਗ ਆ ਨੀਲੇ ਊਂ ਗੋਲੇ ਰੰਗੇ ਆ।
ਅੱਛਾ, ਠੀਕ ਆ।
ਹਾਂ, ਇਹ ਆਪਣੇ ਕਬੂਤਰ ਮਸ਼ਹੂਰ ਹੀ ਨੇ ਚੀਨੇ ਗੋਲੇ।
ਚਲੋ ਬਾਈ, ਸਾਨੂੰ ਮੁਬਾਰਕਾਂ ਹਨਾ ਬਾਈ, ਤੇ ਤੀਜੇ ਨੰਬਰ ਤੇ ਤੁਹਾਨੂੰ ਪੱਖੇ ਨਾਲ ਸਨਮਾਨਿਤ ਕੀਤਾ ਗਿਆ ਪਿੰਡ ਭੈਣੀ ਮਹਾਰਾਜ ਦੇ ਵਿੱਚ।
ਹਾਂ, thank you by, thank. ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਬਾਈ ਡਾਕਟਰ ਉਪਲੀ ਦਾ।
Okay by, okay by, thank you.
Thank you ਵੀਰੇ।